ਸੋ ਹਾਂਜੀ ਫਰੈਂਡ, ਗੁੱਡ ਮਾਰਨਿੰਗ, ਕੀ ਹਾਲ ਚਾਲ ਆ? ਉਮੀਦ ਕਰਦੇ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਸੋ ਫਰੈਂਡ, ਆਪਾਂ ਚੱਲੇ ਆ ਜੀ ਅੱਜ ਜਗਰਾਉਂ, ਠੀਕ ਹੈ ਜੀ। ਜਗਰਾਉਂ ਚੱਲੇ ਤੀਆਂ ਦੇ ਫੰਕਸ਼ਨ ਤੇ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਸੋਹਣੇ ਸੋਹਣੇ ਕਮੈਂਟ ਕਰਿਓ। ਸੋ ਮੈਂ ਸੂਟ ਸਵਾਇਆ ਸੀਗਾ, ਪਰ ਉਹ ਸੂਟ ਭੀੜਾ ਹੋ ਗਿਆ ਤੇ ਰਾਤ 11 ਵਜੇ ਤੱਕ ਖੁੱਲਾ ਵੀ ਕਰਾਈ ਗਈ ਇੱਥੇ ਕਿਸੇ ਭੈਣ ਤੋਂ, ਤੇ ਉਹ ਸੈੱਟ ਜੇ ਨਹੀਂ ਬੈਠਾ ਹੈਗਾ, ਫਿਰ ਮੈਂ ਆਹੀ ਪਾ ਲਿਆ। ਸੋ ਮੈਂ ਇੱਕ ਸੂਟ ਦੋ ਨਾਲ ਰੱਖ ਲਏ ਆ, ਜੇ ਉੱਥੇ ਗੱਲਬਾਤ ਬਣੀ ਤਾਂ ਆਪਾਂ ਨਵਾਂ ਸੂਟ ਉੱਥੇ ਹੋਰ ਪਾ ਲਾਂਗੇ। ਹਾਂਜੀ, ਆਪਾਂ ਬਹਿ ਗਏ ਆ ਗੱਡੀ ਦੇ ਵਿੱਚ, ਹਨਾ, ਦੇਖ ਸਕਦੇ ਹੋ ਤੁਸੀਂ, ਤੇ ਆਪਾਂ ਚੱਲੇ ਆ ਜੀ, ਠੀਕ ਹੈ। ਤੇ ਸੋ ਅੱਜ ਹੈਗੀ ਹੈ ਜੀ 15 ਅਗਸਤ। ਅਸੀਂ ਇੰਸਟਾਗ੍ਰਾਮ ਤੇ ਰੀਲ ਬਣਾ ਚੁੱਕੇ ਆ, ਤੇ ਸਾਰੇ ਜਾਣੇ ਸਪੋਰਟ ਕਰਿਆ ਕਰੋ ਬਸ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ ਜੀ। ਐਂਡ ਹੁਣ ਆਪਾਂ ਪਹੁੰਚ ਗਏ ਜੀ ਧਨੌਲੇ, ਠੀਕ ਹੈ। ਇੱਥੇ ਮੈਂ ਭੈਣ ਦੇ ਨਾਲ, ਇਹਨਾਂ ਨੇ ਮੇਰਾ ਭੈਣ ਨੇ ਮੈਨੂੰ ਸੂਟ ਸਟਿਚ ਕਰਕੇ ਦਿੱਤਾ ਇਹਨਾਂ ਨੇ, ਧਨੌਲੇ ਆ ਸਦਰ ਬਾਜ਼ਾਰ ਦੇ ਵਿੱਚ। ਸੋ ਆਪਾਂ ਇੱਥੇ ਆਏ ਹਾਂ। ਮੈਂ ਸੂਟ ਦੇਖ ਲਿਆ ਪਾ ਕੇ, ਹਨਾ, ਮੈਂ ਘਰੋਂ ਹੋਰ ਪਾ ਕੇ ਆਈ ਸੀ ਤੇ ਹੰਡਿਆਏ ਹੈਗਾ ਧਨੌਲੇ ਸਦਰ ਬਾਜ਼ਾਰ, ਧਨੌਲੇ ਦੇ ਵਿੱਚ ਆ ਸਦਰ ਬਾਜ਼ਾਰ। ਭੈਣ ਨੇ ਦੇਖੋ ਕਿੰਨੀ ਸੋਹਣਾ ਸੂਟ ਮੈਨੂੰ ਸਟਿਚ ਕਰਕੇ ਦਿੱਤਾਗਾ ਤੇ ਬਹੁਤ ਸੋਹਣੀ ਗੱਲਬਾਤ ਆ। ਸੋ ਮੈਂ ਬਠਿੰਡੇ ਸਵਾਇਆ ਸੀਗਾ ਤੇ ਉਹ ਭਾਈ ਭੀੜਾ ਹੋ ਗਿਆ ਮੇਰੇ, ਰਾਤ 11 ਵਜੇ ਤੱਕ ਮੱਥਾ ਮਾਰਿਆ, ਫੇਰ ਵੀ ਉਹ ਸਹੀ ਨਹੀਂ ਹੋਇਆ ਸੂਟ। ਤੇ ਆਹ ਹੈਗਾ ਜਿਹਦੇ ਨਾਲ ਦੁਪੱਟਾ। ਸੋ ਤੀਆਂ ਦੇ ਹਨਾ, ਹਰੇ ਰੰਗ ਦਾ ਸੂਟ ਸੋਹਣਾ ਵੀ ਲੱਗੂਗਾ ਨਾ। ਸੋ ਤੁਸੀਂ ਦੇਖੋ ਜੀ, ਤੇ ਜੇ ਕੋਈ ਮੇਰਾ ਬਲੌਗ ਇੱਥੋਂ ਦਾ ਦੇਖਦਾ ਹਨਾ ਜੀ, ਤੇ ਜਰੂਰ ਭੈਣ ਕੋਲੇ, ਇਹਦੇ ਕੋਲੇ ਆਇਓ। ਤੇ ਇਹ ਬਾਹਰ ਵੀ ਭੇਜਦੇ ਹੈਗੇ, ਜਿੱਥੇ ਵੀ ਤੁਸੀਂ ਮਰਜ਼ੀ ਹੈਗੇ ਆ, ਤੁਸੀਂ ਮੰਗਾ ਸਕਦੇ ਹੋ। ਬਾਕੀ ਆਪਾਂ ਇਹਨਾਂ ਦੀ ਇੰਸਟਾਗ੍ਰਾਮ ਤੇ ਰੀਲ ਪਾਵਾਂਗੇ, ਠੀਕ ਹੈ, ਤੁਸੀਂ ਉੱਤੇ ਨਾ ਦੇਖ ਲਿਓ, ਨੰਬਰ ਵਗੈਰਾ ਇਹਨਾਂ ਦੇ ਪਾਵਾਂਗੇ। ਰਸਤੇ ਚ ਆਏ ਆ ਜੀ, ਮੈਨੂੰ ਪਿੰਡ ਦਾ ਤਾਂ ਨਾਂ ਨਹੀਂ ਦੱਦਾ, ਪਤਾ ਨਹੀਂ ਕੀ ਪਿੰਡ ਹੈਗਾ। ਤੇ ਇਹਨਾਂ ਨੇ, ਇਹ ਆਪਣੇ ਘਰੇ ਆਏ ਸੀ ਪਰਸੋਂ, ਮੈਨੂੰ ਸੂਟ ਦੇ ਕੇ ਆਏ ਸੀਗੇ। ਤੇ ਸੋ ਆਪਾਂ ਦੇਖਦੇ ਆ, ਮਿਰਚਾਂ ਲੱਗੀਆਂ, ਮਿਰਚਾਂ ਤੋੜ ਕੇ ਲੈ ਕੇ ਜਾਵਾਂਗੇ। ਦੱਦਾ ਦਲੂ ਪਤਾ ਨਹੀਂ ਕਿੱਧਰ ਖੁੱਲੂਗਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਹਾਂਜੀ। ਅੱਛਾ।
ਸੋ ਖਾ ਲਓ ਜੀ, ਬਰਫੀ ਖਾ ਲਓ, ਸਮੋਸੇ ਖਾ ਲਓ, ਜਿਹਨੂੰ ਕਿ ਆਪਾਂ ਕੰਨ ਚੁੰਡਾ ਕਹਿੰਦੇ ਹੁੰਦੇ ਆ। ਖਾਓ।
ਪਹੁੰਚ ਗਏ ਜੀ ਪਿੰਡ ਗਗੜਾ, ਠੀਕ ਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਪੋਸਟਰ ਲੱਗਿਆ ਹੋਇਆ ਜੀ, ਵੇਖੋ ਪਿੰਡ ਗਗੜਾ। ਤੇ Kiran bathinda ਪਹੁੰਚ ਗਈ ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਜਿੱਥੇ ਆਪਾਂ ਜਾਣਾਗਾ। ਸੋ ਪਿੰਡ ਗਗੜਾ ਵਾਲਿਆਂ ਦੇ ਸਮੂਹ ਸਾਰੀ ਪੰਚਾਇਤ ਦਾ, ਸਾਰੇ ਭੈਣ ਭਰਾਵਾਂ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਕਿ ਆਪਾਂ ਨੂੰ ਇੰਨਾ ਮਾਣ ਬਖਸ਼ਿਆ, ਇੱਜ਼ਤ ਬਖਸ਼ੀ, ਹਨਾ। ਤੇ ਸੋ ਇੱਕ ਚੀਜ਼ ਹੋਰ ਆ ਜੀ, ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰ ਹੈਗੇ ਆ ਜੀ, ਦੇਖੋ ਮਾਲਟੇ, ਫਰੂਟ।
ਟੀਨਾ, ਇੱਧਰ ਆ ਸਾਰੇ, ਇੱਧਰ ਆ ਜਾਓ।
ਬੇਲੀਓ ਸੁਣੋ ਭਰਾਵੋ, ਓ ਸੁਣੋ ਭਰਾਵੋ, ਸੁਣੋ ਬੇਲੀਓ, ਜਦ ਵੀ ਗਿੱਧੇ ਵਿੱਚ ਆਈ ਵੀ ਧਰਤੀ ਮਾਂ ਨੂੰ ਮੱਥਾ ਟੇਕ ਕੇ, ਓ ਧਰਤੀ ਮਾਂ ਨੂੰ ਮੱਥਾ ਟੇਕ ਕੇ ਸਾਜ਼ਾਂ ਨੂੰ ਹੱਥ ਲਾਈ ਵੀ ਚਾਰ ਚੁਫੇਰੇ ਖੜੇ ਲੋਕ ਨੇ, ਓ ਚਾਰ ਚੁਫੇਰੇ ਖੜੇ ਲੋਕ ਨੇ, ਸਭ ਨੂੰ ਫਤਿਹ ਬੁਲਾਈਏ ਜੋਰ ਜਵਾਨੀ ਦੇ ਤੇ ਵਿੱਚ ਦਿਖਾਈਏ ਜੋਰ ਜਵਾਨੀ ਦੇ।
ਕਰ ਦਿੱਤਾ। ਕੁਛ ਵਿੱਚ ਗੁੱਸੇ ਵੀ ਹੋਈਆਂ ਮੇਰੇ ਨਾਲ, ਸੋ ਮੈਂ ਉਹਨਾਂ ਤੋਂ ਮਾਫੀ ਮੰਗਦੀ ਹਾਂ ਤਹਿ ਦਿਲੋਂ, ਠੀਕ ਹੈ ਜੀ। ਤੇ ਬਹੁਤ ਵਧੀਆ ਲੱਗਿਆ, ਬਹੁਤ ਮਾਣ ਸਨਮਾਨ ਦਿੱਤਾ ਸਾਡੀ ਆਹ ਵਾਲੀ ਭੈਣ ਨੇ ਸਾਨੂੰ। ਤੇ ਸੋ ਸਾਰਿਆਂ ਨੂੰ ਲਵ you ਆ ਜੀ, ਟਰੱਕ ਭਰ ਕੇ Kirna bathinda ਵੱਲੋਂ। ਮੁੰਡਾ ਮੰਗਣਾ ਬਹੁਤ ਗੁੱਸਾ ਕਰਦੀ ਹੈ। ਆ ਗਏ ਸੀਗੇ ਤੇ ਆਪਾਂ ਹੁਣ ਆ ਭੈਣ ਕੋਲੇ ਆਏ ਆ, ਜਿਹੜੇ ਆਪਾਂ ਨੂੰ ਰਾਏਕੋਟ ਤੀਆਂ ਤੇ ਟੱਕਰੇ ਸੀ, ਜਿਨ੍ਹਾਂ ਨੇ ਕਿ ਆਪਾਂ ਨੂੰ ਕੱਪੜੇ ਵਗੈਰਾ, ਪਰਫਿਊਮ ਵਗੈਰਾ ਗਿਫਟ ਕੀਤਾ ਸੀਗਾ।
ਸਤਿ ਸ਼੍ਰੀ ਅਕਾਲ, welcome ਭੈਣੇ।
Welcome to my.
ਸਤਿ ਸ਼੍ਰੀ ਅਕਾਲ ਆਂਟੀ ਜੀ।
ਕਿੱਦਾਂ ਬਈ?
ਵਧੀਆ ਜੀ।
ਭਾਜੀ ਨੂੰ ਵੀ ਆ ਲੰਦਰ।
ਭਾਜੀ ਨੂੰ ਕੀ ਕਰਾਉਣਾ ਗਾ?
ਲੈ ਭਾਜੀ ਤਾਂ ਬਿਨਾਂ ਕਾਹਦੇ ਜੋਗੇ ਭਾਈ। ਸਤਿ ਸ਼੍ਰੀ ਅਕਾਲ, ਇਹ ਤਾਂ ਵੱਡਾ ਭਾਈ ਦਾ।
ਸਤਿ ਸ਼੍ਰੀ ਅਕਾਲ ਜੀ।
ਤਾਂ ਕਿਵੇਂ ਮੁੰਡਿਆ? ਸਤਿ ਸ਼੍ਰੀ ਅਕਾਲ। ਠੀਕ ਆ? ਓਹੋ, ਬਾਹਲੀ ਗਰਮੀ ਚ।
ਹਾਂ ਭੈਣਾ, ਅਸੀਂ ਤਾਂ ਤੁਹਾਡੇ ਆਉਂਦੇ ਨੂੰ ਪਹਿਲਾਂ ਹੀ ਅਸੀਂ ਇੱਥੇ ਆ ਜਾਓ।
ਹੋਰ ਬਾਈ?
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Kirna ਭੈਣ ਸਾਡੇ ਕੋਲ ਮੁੱਲਾਂਪੁਰ ਆਏ ਸੀ ਕੁਝ ਦਿਨ ਪਹਿਲਾਂ ਤੇ ਅਸੀਂ ਉੱਥੇ ਬਹੁਤ ਹੀ ਭੈਣ ਨਾਲ ਮਿਲ ਕੇ ਖੁਸ਼ੀ ਹੋਏ, ਬਹੁਤ ਪਿਆਰ ਮਿਲਿਆ ਸਾਨੂੰ ਤੇ ਸਾਨੂੰ ਬਹੁਤ ਵਧੀਆ ਲੱਗਿਆ। ਭਾਜੀ ਦੀ ਨੇਚਰ ਬਹੁਤ ਵਧੀਆ ਲੱਗੀ ਸਾਨੂੰ ਤੇ ਅਸੀਂ ਅੱਜ 15 ਅਗਸਤ ਤੇ ਆਪਣੇ ਸਟੋਰ ਜਗਰਾਉਂ ਸਿੱਧੂ ਰੈਡੀਮੇਡ ਸਟੋਰ ਤੇ ਭੈਣ ਨੂੰ ਇਨਵਾਈਟ ਕੀਤਾ ਸੀ, ਕਿਉਂਕਿ ਉਹ ਸਾਡੇ ਏਰੀਏ ਦੇ ਵਿੱਚ ਆਏ ਹੋਏ ਸੀ ਅੱਜ ਤੇ ਅਸੀਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਸਾਡੇ ਕੋਲ ਵੀ ਜ਼ਰੂਰ ਮਿਲ ਕੇ ਜਾਇਓ, ਕਿਉਂਕਿ ਖੁਸ਼ੀ ਹੁੰਦੀ ਹੈ ਜਦੋਂ ਇੱਕ ਬੰਦਾ ਸਟਰਗਲ ਕਰਕੇ ਆਪਣੇ ਪੈਰਾਂ ਸਿਰ ਆਪ ਹੋਇਆ ਹੋਵੇ, ਕਠਿਨਾਈਆਂ ਮੁਸ਼ਕਲਾਂ ਚੋਂ ਨਿਕਲ ਕੇ, ਤੇ ਸਾਨੂੰ ਲੇਡੀਜ਼ ਨੂੰ ਖਾਸ ਕਰਕੇ ਉਸ ਚੀਜ਼ ਦੇ ਉੱਤੇ ਇੱਕ ਫਖਰ ਮਾਣ ਮਹਿਸੂਸ ਹੁੰਦਾ। ਤੇ ਕੋਈ ਭੈਣ ਉੱਠ ਕੇ ਅੱਜ ਉੱਪਰ ਆਈ ਆ ਤਾਂ ਬਹੁਤ ਵਧੀਆ, ਜਿਹਦੇ ਨਾਲ ਇੱਕ ਫੈਮਿਲੀ ਨੂੰ ਵੀ ਸਪੋਰਟ ਵੀ ਹੈ, ਇੱਕ ਇਨਕਮ ਜਰੀਆ ਵੀ ਹੈ ਭੈਣ ਦਾ। ਤੇ ਸੋ ਭੈਣ ਤੇ ਬਹੁਤ ਪ੍ਰਾਊਡ ਫੀਲ ਕਰਦੇ ਆ ਅਸੀਂ। Thank you ਭੈਣੇ, ਬਹੁਤ ਮਾਣ ਆ ਤੇਰੇ ਤੇ ਸਾਨੂੰ। ਕਦੇ ਵੀ ਇਮੋਸ਼ਨਲ ਨਹੀਂ ਹੋਣਾ ਬਸ। ਭੈਣ ਨਾਲ ਮੇਰਾ ਇੱਕ ਵਾਅਦਾ ਵਾ ਵੀ ਜਦੋਂ ਵੀ ਤੁਸੀਂ ਗੱਲ ਕਰੋ, ਹਮੇਸ਼ਾ ਹੱਸਦੇ ਖੇਡਦੇ ਹੀ ਗੱਲ ਕਰਨੀ ਹੈ ਤੇ ਕਦੇ ਵੀ ਉਦਾਸ ਨਹੀਂ ਹੋਣਾ, ਕਿਉਂਕਿ ਸਿਆਣੇ ਕਹਿੰਦੇ ਨਾ, ਬੇਹਿੰਮਤੇ ਸ਼ਿਕਵਾ ਕਰਨ ਮੁਕੱਦਰਾਂ ਤੇ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦੇ। ਸੋ ਤੁਸੀਂ ਉਹਨਾਂ ਪੱਥਰਾਂ ਦੇ ਵਿੱਚੋਂ ਨਿਕਲ ਕੇ, ਇੱਕ ਚਿੱਕੜ ਦੇ ਵਿੱਚੋਂ ਜਿਵੇਂ ਕਮਲ ਦਾ ਫੁੱਲ ਨਿਕਲਦਾ, ਤੁਸੀਂ ਇਦਾਂ ਨਿਕਲੇ ਹੋਏ ਹੋ ਤੇ ਵਾਹਿਗੁਰੂ ਦਾ ਸ਼ੁਕਰ ਕਰਿਆ ਕਰੋ ਮਾਲਕ ਦਾ, ਜੇ ਆਪਾਂ ਇੰਨੇ ਜੋਗੇ ਹੈ ਨਹੀਂ ਸੀ। ਮੈਂ ਵੀ ਬਹੁਤ ਸਟਰਗਲ ਕੀਤੀ ਆਪਣੀ ਲਾਈਫ ਦੇ ਵਿੱਚ, ਮੈਨੂੰ ਪਤਾ ਮਿਹਨਤ ਕੀ ਹੁੰਦੀ ਹੈ ਤੇ ਆਪਾਂ ਇੱਕ ਹੀਰੇ ਨਿਕਲ ਕੇ ਆਏ ਹੋਏ ਆ। ਤੇ ਹਮੇਸ਼ਾ ਆਪਣੇ ਆਪ ਨੂੰ, ਆਪਦੀ ਸੈਲਫ ਰਿਸਪੈਕਟ ਨੂੰ ਬਣਾ ਕੇ ਰੱਖਿਆ ਕਰੋ ਤੇ ਪਰਿਵਾਰ ਦਾ ਥਵਾਕ ਵਾਹਿਗੁਰੂ ਜੀ ਮਿਹਰ ਕਰਨ ਤੇ ਬੱਚਿਆਂ ਦੇ ਸਿਰ ਤੇ ਵੀ ਮਿਹਰ ਕਰਨ, ਬੇਟੇ ਤੇ ਬੇਟੀ ਤੇ ਭਾਜੀ ਤੇ, ਤੇ ਪਰਿਵਾਰ ਨੂੰ ਬਹੁਤ ਸਾਰੀਆਂ ਖੁਸ਼ੀਆਂ ਦੇਣ। ਅੱਜ ਭੈਣ ਸਾਡੇ ਸਟੋਰ ਤੇ ਆਏ ਆ, ਬਹੁਤ welcome ਇਹਨਾਂ ਦਾ, ਬਹੁਤ ਬਹੁਤ thank you ਜੀ।
ਇੱਕ ਮਿੰਟ ਮਹਾਰਾਜ ਜੀ।
ਤੇ ਤੁਸੀਂ ਬੋਲੋ।
ਹਾਂਜੀ, ਮੈਂ ਬਾਬਾ ਜਗਰਾਜ ਨੱਥੋਵਾਲ ਤੋਂ। ਸਾਡੀ ਅੱਜ ਕੁੜੀ ਮਿਲੀ ਆ ਵੀ Kirna bathinda ਹਨਾ। ਅਸੀਂ ਜਦੋਂ ਬਰਨਾਲਾ ਚੌਂਕ ਚ ਆਏ ਰਾਏਕੋਟ, ਸਾਨੂੰ ਇਹ ਮਿਲੇ, ਬਹੁਤ ਸਾਨੂੰ ਚਾਅ ਚੜ ਗਿਆ ਸੀ। ਇਹਨਾਂ ਦੇ ਗੱਡੀ ਮਗਰ ਲਾ ਲਈ ਤੇ ਬਹੁਤ ਹੀ ਸਾਡੀ ਕੁੜੀ ਦਾ ਧੰਨਵਾਦ, ਸਾਡੀ ਭੈਣ ਆ ਬਠਿੰਡੇ ਤੋਂ ਹਨਾ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਅਸੀਂ ਕੱਲ ਨੂੰ ਇਹਨਾਂ ਨੂੰ ਇਨਵਾਈਟ ਕਰਨਾ, ਕੱਲ ਨੂੰ ਮਹਾਮਾਈ ਦਾ ਭੰਡਾਰਾ ਗਾ ਨੱਥੋਵਾਲ ਪਿੰਡ ਦੇ ਵਿੱਚ ਸ਼ਨੀਵਾਰ ਨੂੰ, ਇਹਨਾਂ ਨੂੰ ਇਨਵਾਈਟ ਕਰਦੇ ਆ।
ਤੁਸੀਂ ਵੀ ਜਿੰਨੇ ਵੀ ਆਪਣੇ ਇੱਥੋਂ ਗਗੜੇ ਤੋਂ ਜਾਂ ਕਿਤੋਂ ਵੀ ਆਪਣੇ ਸੁਣਦੇ ਆ ਭੈਣ ਭਰਾ, ਆਪਣਾ ਬਲੌਗ ਦੇਖੋਗੇ ਤੇ ਤੁਸੀਂ ਵੀ ਜਰੂਰ ਪਹੁੰਚੋ ਜੀ, ਖੁੱਲਾ ਸੱਦਾ ਜੀ। ਤੇ ਸਾਨੂੰ ਵੀ ਬਹੁਤ ਵਧੀਆ ਲੱਗਿਆ ਵੀਰੇ ਨੂੰ ਮਿਲ ਕੇ, ਤੇ ਤਿੰਨੇ ਵੀਰੇ ਮਿਲੇ ਆਪਾਂ ਨੂੰ ਤੇ ਵਧੀਆ ਲੱਗਿਆ, ਮਨ ਨੂੰ ਬਹੁਤ ਖੁਸ਼ੀ ਹੋਈ ਆ। ਸੋ ਇੱਧਰ ਦੋ ਮੁੰਡੇ ਖੜੇ ਆ ਜੀ ਆਪਣੇ, ਸ਼ਾਇਦ ਵਿਚਾਰੇ।
ਜੈਕਾਰਾ ਮਾਂ ਪਟਿਆਲੇ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ ਫਰੈਂਡ, ਆਪਾਂ ਪਹੁੰਚ ਗਏ ਜੀ ਘਰੇ ਤੇ ਘਰੇ ਆ ਕੇ ਆਪਾਂ ਆਉਣ ਲੱਗਿਆ ਨੇ ਜੀ IT ਚੌਂਕ ਦੇ ਨੀਚੋਂ ਲਿਆਂਦੀ ਆਪਾਂ ਫੁਲਕੇ, ਇਧਰੋਂ ਮੂੰਗੀ ਦੀ ਸਬਜ਼ੀ ਲਿਆਂਦੀ ਤੇ ਇਧਰੋਂ ਤੰਦੂਰ ਦੀਆਂ ਰੋਟੀਆਂ ਲਿਆਂਦੀਆਂ ਜੀ। ਆਪਾਂ ਤਿੰਨ ਖਾ ਲਈਆਂ ਭਾਈ, ਉਧਰ ਡਰਾਈਵਰ ਸਾਹਿਬ ਛਕੀ ਜਾਂਦੇ ਆ ਤੇ ਭਰਾਵਾ ਥੱਕ ਜਾਂਦੇ ਆ, ਪਕਾਈਆਂ ਨਹੀਂ ਗਈਆਂ। ਠੀਕ ਹੈ ਜੀ। ਤੇ ਹੁਣ ਅਸੀਂ ਬਣਾ ਰਹੇ ਹਾਂ ਜੀ ਬਨਾਨਾ ਸ਼ੇਕ। ਉਹ ਪਿਆ ਸਾਡਾ ਬਨਾਨਾ ਲਿਆਂਦਾ, ਉਹ ਅਸੀਂ ਗੱਡੀ 'ਚ ਸਮਾਨ ਕੱਢ ਕੇ ਰੱਖਿਆ ਹੋਇਆ। ਤੇ ਸੋ ਦਿਖਾਉਂਦੇ ਤੁਹਾਨੂੰ ਬਨਾਨਾ ਸ਼ੇਕ ਜੀ। ਸੋ ਹਾਂਜੀ ਫਰੈਂਡ, ਇੱਧਰ ਬਣਾ ਲਿਆ ਸਾਡੇ ਤੋਰੀ ਨੇ ਬਨਾਨਾ ਜੀ, ਦੇਖ ਸਕਦੇ ਹੋ ਤੁਸੀਂ। ਜੱਗ ਭਰ ਕੇ ਬਣਾਇਆ, ਵਿੱਚ ਗਿਰੀ ਉਹ ਪਾਏ ਆ ਬਦਾਮ ਬਦੂਮ ਚ।
ਹਾਂ।
ਤੇ ਤੁਸੀਂ ਪੀ ਲਓ ਜੀ, ਠੀਕ ਹੈ। ਸੋ ਤੁਹਾਨੂੰ ਆਹ ਦੇਖੋ ਸਾਡੇ ਸਤਪਾਲ ਜੀ। ਤੇ ਸੋ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸੋਹਣੇ ਸੋਹਣੇ ਕਮੈਂਟ ਕਰਿਓ ਜੀ। ਤੇ ਉਧਰ ਮੇਰਾ ਗਲਾਸ ਭਰਤਾ, ਬਦਾਮ ਬਦੂਮ ਪਾਇਆ?
ਹਾਂ।
ਤੇ ਮੇਰਾ ਗਲਾਸ ਭਰਤਾ ਜੀ। ਚਲੋ ਹੈਂ?
15 ਅਗਸਤ ਦੀਆਂ।
ਹਾਂਜੀ, ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਜੀ 15 ਅਗਸਤ ਦੀਆਂ।
ਯੈਸ।